ਪੈਂਡੇ ਖਾਨ ਦੀ ਖਬਰ ਸੁਣ ਵਜ਼ੀਰ ਖਾਨ ਤਿਲਮਿਲਾ ਉੱਠਿਆ। ਉਸ ਦੀ ਨਜ਼ਰ ਫਿਰ ਪਹਾੜੀ ਰਾਜਿਆਂ ਤੇ ਪਈ।
ਵਜ਼ੀਰ ਖਾਨ ਨੇ ਪੈਗਾਮ ਭੇਜਿਆ ਕਿ ਗੋਬਿੰਦ ਦੀ ਤਾਕਤ ਨੂੰ ਖਤਮ ਕਰਨ ਲਈ ਅਸੀਂ ਉਸ ਦੇ ਨਾਲ ਹੱਥ ਮਿਲਾ ਲਈਏ।
ਉਸ ਜ਼ਾਲਿਮ ਦੇ ਨਾਲ ਸਾਨੂੰ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਗੋਬਿੰਦ ਦੇ ਖਿਲਾਫ।
ਅਸੀਂ ਜਿੰਨੀਆਂ ਲੜਾਈਆਂ ਲੜੀਆਂ, ਸਾਨੂੰ ਸਭ ਨੂੰ ਮੂੰਹ ਦੀ ਖਾਣੀ ਪਈ।
ਫੇਰ ਵੀ ਗੋਬਿੰਦ ਨੇ ਕਦੀ ਵੀ ਤੁਹਾਡੀ ਕਿਸੇ ਦੀ ਜ਼ਮੀਨ ਦੇ ਇੱਕ ਟੁਕੜੇ ਤੇ ਵੀ ਕਬਜ਼ਾ ਨਹੀਂ ਕੀਤਾ।
ਇਸ ਵਿੱਚ ਵੀ ਉਸ ਦੀ ਕੋਈ ਚਾਲ ਹੋਵੇਗੀ।
ਬਿਲਕੁਲ। ਵਜ਼ੀਰ ਖਾਨ ਵੀ ਪਰੇਸ਼ਾਨ ਨਾ ਹੁੰਦਾ ਤਾਂ ਇਹ ਪੈਗਾਮ ਨਾ ਭੇਜਦਾ।
ਅਸੀਂ ਸਾਰੇ ਤੁਹਾਡੀ ਰਾਏ ਨਾਲ ਚੱਲਾਂਗੇ, ਰਾਜਾ ਅਜਮੇਰ ਚੰਦ।
ਮੁਗਲਈ ਤੇ ਪਹਾੜੀ ਰਾਜਿਆਂ ਨੇ ਇੱਕ ਦੂਜੇ ਦੇ ਨਾਲ ਹੱਥ ਮਿਲਾ ਕੇ ਆਨੰਦਪੁਰ ਦੇ ਕਿਲੇ ਨੂੰ ਘੇਰ ਕੇ ਧਾਵਾ ਬੋਲ ਦਿੱਤਾ ਤੇ ਜੰਗ ਸ਼ੁਰੂ ਹੋ ਗਈ। 6 ਮਹੀਨੇ ਬੀਤ ਗਏ। ਸਰਦ ਰੁੱਤ ਨੇ ਹਰ ਪਾਸੇ ਪੈਰ ਪਸਾਰ ਦਿੱਤੇ। ਸਿਪਾਹੀਆਂ 'ਚ ਬਿਮਾਰੀ ਫੈਲਣ ਲੱਗੀ। ਮੁਗਲਾਂ ਤੇ ਪਹਾੜੀ ਰਾਜਿਆਂ ਦੇ ਖਜ਼ਾਨੇ ਖਾਲੀ ਹੋਣ ਲੱਗੇ। ਸਿਪਾਹੀਆਂ 'ਚ ਬਗਾਵਤ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਕਿਲੇ ਵਿੱਚ ਵੀ ਹਾਲਤ ਕੁਝ ਠੀਕ ਨਹੀਂ ਸੀ। 6 ਮਹੀਨੇ ਤੋਂ ਕਿਲੇ ਵਿੱਚ ਖਾਣ ਪੀਣ ਦਾ ਸਾਮਾਨ ਨਾ ਦੇ ਬਰਾਬਰ ਸੀ। ਕਿਲੇ ਵਿੱਚ ਭੁੱਖਮਰੀ ਇਸ ਹੱਦ ਤੱਕ ਫੈਲ ਚੁੱਕੀ ਸੀ ਕਿ 100 ਸਿੰਘਾਂ ਨੇ ਗੁਰੂ ਸਾਹਿਬ ਨੂੰ ਛੱਡਣ ਦਾ ਫੈਸਲਾ ਕੀਤਾ। ਗੁਰੂ ਸਾਹਿਬ ਨੇ ਆਪਣੇ ਮਾਤਾ ਜੀ ਨੂੰ ਉਹਨਾਂ ਕੋਲ ਭੇਜਿਆ।
ਤੁਹਾਡੇ ਗੁਰੂ ਨੇ ਤੁਹਾਡੀ ਬੇਨਤੀ ਪ੍ਰਵਾਨ ਕਰ ਲਈ।
ਬਸ ਇਸ ਬੇਦਾਵੇ ਵਿੱਚ ਲਿਖ ਦਿਓ ਕਿ ਤੁਸੀਂ ਉਹਨਾਂ ਦੇ ਸਿੱਖ ਨਹੀਂ ਤੇ ਉਹ ਤੁਹਾਡੇ ਗੁਰੂ ਨਹੀਂ।
ਅਸੀਂ ਲਿਖਣ ਲਈ ਤਿਆਰ ਹਾਂ। ਇੱਥੇ ਹੁਣ ਸਿਵਾਏ ਭੁੱਖਮਰੀ ਤੇ ਮੌਤ ਤੋਂ ਹੋਰ ਕੁਝ ਨਹੀਂ ਰਿਹਾ। ਇਸ ਕਿਲੇ ਨੂੰ ਛੱਡ ਕੇ ਜਾਣਾ ਹੀ ਚੰਗਾ ਹੈ।
ਜੇਕਰ ਕੋਈ ਹੋਰ ਸਿੰਘ ਅੱਜ ਤੋਂ ਖੁਦ ਨੂੰ ਸਿੰਘ ਨਹੀਂ ਕਹਾਉਣਾ ਚਾਹੁੰਦਾ, ਤਾਂ ਉਹ ਵੀ ਇਹਨਾਂ ਦੇ ਨਾਲ ਬਾਹਰ ਜਾ ਸਕਦਾ ਹੈ।
100 ਸਿੰਘ ਛੱਡ ਕੇ ਜਾਣਾ ਚਾਹੁੰਦੇ ਸੀ, ਪਰ ਸਿਰਫ 40 ਹੀ ਗਏ। ਬਾਕੀਆਂ ਦੀ ਜ਼ਮੀਰ ਨੇ ਆਗਿਆ ਨਾ ਦਿੱਤੀ।
ਸਿਪਹਿ ਸਲਾਰ, ਉਹ ਸਿੰਘ ਜਾ ਰਹੇ ਨੇ।
ਰੁਕ ਜਾ, ਲੱਗਦਾ ਹੈ ਡਰ ਕੇ ਭੱਜ ਰਹੇ ਨੇ। ਜਾਣ ਦੇ ਇਹਨਾਂ ਨੂੰ।
ਸਹੀ ਸੋਚਿਆ ਹੈ ਜਨਾਬ।
ਇਸ ਤੋਂ ਪਹਿਲਾਂ ਸਾਡੀਆਂ ਫੌਜਾਂ ਘੇਰਾ ਤੋੜ ਦੇਣ, ਬਸ ਇਸੇ ਤਰ੍ਹਾਂ ਇਹ ਕਿਲਾ ਖਾਲੀ ਹੋ ਜਾਵੇ।